ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਸਭ ਤੋਂ ਪਹਿਲਾਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਕਿ ਤੁਸੀਂ ਵੀ ਥੱਕੇ ਹੋਏ ਮਹਿਸੂਸ ਕਰਦੇ ਹੋ ਸਾਰਾ ਦਿਨ? ਨੀਂਦ ਨਾ ਪੂਰੀ ਹੋਣਾ, ਪੇਟ ਖਰਾਬ, ਸਿਰ ਦਰਦ, ਐਸਿਡਿਟੀ, ਤੇ ਡਾਕਟਰਸ ਕੋਲ ਜਦ ਜਾਂਦੇ ਹੋ ਤਾਂ ਉਹ ਕਹਿੰਦੇ ਨੇ ਕਿ ਸਾਰੀਆਂ ਰਿਪੋਰਟਸ ਨਾਰਮਲ ਨੇ, ਪਰ ਫੇਰ ਵੀ ਤੁਸੀਂ ਠੀਕ ਮਹਿਸੂਸ ਨਹੀਂ ਕਰਦੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਤੁਹਾਡਾ ਮਾਈਂਡ ਤੁਹਾਡੀ ਬਾਡੀ ਨੂੰ ਬਿਮਾਰ ਕਰਦਾ ਹੈ, ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਕਿਵੇਂ ਸਰੀਰ ਦੇ ਬਾਕੀ ਅੰਗਾਂ ਤੇ ਅਸਰ ਕਰਦੇ ਨੇ ਤੇ ਸਭ ਤੋਂ ਜ਼ਰੂਰੀ ਗੱਲ, ਤੁਸੀਂ ਇਸ ਚੱਕਰ ਦੇ ਵਿੱਚੋਂ ਬਾਹਰ ਕਿਵੇਂ ਨਿਕਲ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ mental health ਮਤਲਬ ਤੁਸੀਂ ਕਿਵੇਂ ਸੋਚਦੇ ਹੋ, ਕਿਵੇਂ ਫੀਲ ਕਰਦੇ ਹੋ ਤੇ ਕਿਵੇਂ ਕਿਸੇ ਗੱਲ ਤੇ ਰਿਐਕਟ ਕਰਦੇ ਹੋ। ਸਾਈਕੋਲੋਜੀ ਦੇ ਵਿੱਚ ਇੱਕ ਕਨਸੈਪਟ ਹੁੰਦਾ ਸਾਈਕੋਸੋਮੈਟਿਕ ਕਨੈਕਸ਼ਨ, ਮਤਲਬ ਮਨ ਦੀ ਬਿਮਾਰੀ, ਤਨ ਦੀ ਬਿਮਾਰੀ। ਤਾਂ ਸਾਡਾ ਸਰੀਰ ਤੇ ਸਾਡਾ ਮਨ ਅਲੱਗ ਨਹੀਂ ਹੈਗੇ, ਇਹ ਇੱਕੋ ਹੀ ਸਿਸਟਮ ਦੇ ਦੋ ਹਿੱਸੇ ਨੇ। ਤੇ ਜਦੋਂ ਬੰਦਾ ਸਟ੍ਰੈਸ ਦੇ ਵਿੱਚ ਹੁੰਦਾ ਤਾਂ ਉਹਦੇ ਬ੍ਰੇਨ ਦੇ ਵਿੱਚ ਇੱਕ ਕਾਰਟੀਸੋਲ ਨਾਂ ਦਾ ਹਾਰਮੋਨ ਰਿਲੀਜ਼ ਹੁੰਦਾ ਹੈ, ਜਿਹਦੇ ਨਾਲ ਹਾਰਟ ਰੇਟ ਵੱਧਦੀ ਹੈ, ਬੀਪੀ ਵੱਧਦਾ ਹੈ ਤੇ ਜੇ ਇਹੋ ਹੀ ਹਾਲਾਤ ਸਾਲ ਮਹੀਨੇ ਲਗਾਤਾਰ ਚੱਲਦੇ ਰਹਿਣ ਤਾਂ ਫੇਰ ਹਾਰਟ ਅਟੈਕ ਦਾ ਖਤਰਾ ਵੱਧ ਜਾਂਦਾ, ਬ੍ਰੇਨ ਸਟ੍ਰੋਕ ਦਾ ਰਿਸਕ ਵੱਧ ਜਾਂਦਾ। ਇੱਕ ਵਾਰ ਇੱਕ ਸਟੱਡੀ ਹੋਈ, ਦੋ ਲੋਕਾਂ ਨੂੰ ਸੇਮ ਵਾਇਰਸ ਇੰਜੈਕਟ ਕੀਤਾ ਗਿਆ। ਜਿਹੜਾ ਫਸਟ ਪਰਸਨ ਸੀ ਬਹੁਤ ਖੁਸ਼ ਰਹਿੰਦਾ ਸੀ, ਇਮੋਸ਼ਨਲੀ ਬਹੁਤ ਸਟਰੋਂਗ ਸੀ। ਜਿਹੜਾ ਸੈਕੰਡ ਪਰਸਨ ਸੀ ਇਕੱਲਾ, ਡਿਪਰੈਸਡ, ਐਂਗਜ਼ਾਇਟੀ ਦਾ ਸ਼ਿਕਾਰ ਸੀ। ਤਾਂ ਰਿਜ਼ਲਟ ਕੀ ਹੋਇਆ? ਸੈਕੰਡ ਪਰਸਨ 3 ਗੁਣਾ ਵੱਧ ਬਿਮਾਰ ਹੋਇਆ। ਕਿਉਂ? ਕਿਉਂਕਿ ਮਾਈਂਡ ਨੇ ਬਾਡੀ ਨੂੰ ਫਾਈਟ ਹੀ ਨਹੀਂ ਕਰਨ ਦਿੱਤਾ। ਤਾਂ ਹੁਣ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਆਪਣੀ mental health ਨੂੰ ਇਗਨੋਰ ਕਿਉਂ ਕਰਦੇ ਹਾਂ? ਤਾਂ ਬੰਦਾ ਸੋਚਦਾ ਕਿ ਲੋਕ ਕੀ ਕਹਿਣਗੇ, ਤੇ ਇਸੇ ਗੱਲ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਮਾਨਸਿਕ ਰੋਗੀ ਬਣਾਤਾ। WHO global data ਦੇ ਅਕੋਰਡਿੰਗ ਡਿਪਰੈਸ਼ਨ ਵਾਲੇ ਲੋਕਾਂ ਦੇ ਵਿੱਚ ਓਬੈਸਿਟੀ, ਕ੍ਰੋਨਿਕ ਪੇਨ ਤੇ ਡਾਇਬੀਟੀਜ਼ ਵਰਗੀਆਂ ਪ੍ਰੋਬਲਮਸ ਵੱਧ ਹੁੰਦੀਆਂ ਨੇ। ਤੇ ਇਹ ਕੋਈ ਕਹਾਣੀ ਨਹੀਂ, ਇਹ ਇੱਕ ਡਾਟਾ। ਤਾਂ ਸਾਡੇ ਦਾਦੇ ਪੜਦਾਦੇ ਕਹਿੰਦੇ ਹੁੰਦੇ ਸੀ ਵੀ ਸੂਰਜ ਚੜ੍ਹਦੇ ਨਾਲ ਉੱਠੋ ਤੇ ਸੂਰਜ ਛਿਪਦੇ ਨਾਲ ਸੌਂ ਜਾਓ, ਤੇ ਉਹ ਆਪ ਇਹਨਾਂ ਗੱਲਾਂ ਤੇ ਅਮਲ ਵੀ ਕਰਦੇ ਸੀ। ਸਵੇਰੇ ਜਲਦੀ ਉੱਠਦੇ ਸੀ, ਮਿੱਟੀ ਦੇ ਵਿੱਚ ਰਹਿੰਦੇ ਸੀ, ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਖੁੱਲੇ ਵਾਤਾਵਰਨ ਦੇ ਵਿੱਚ, ਖੁੱਲੀ ਹਵਾ ਦੇ ਵਿੱਚ ਰਹਿੰਦੇ ਸੀ। ਉਹਨਾਂ ਕੋਲ ਨਾ ਕੋਈ ਫੋਨ ਸੀ, ਨਾ ਕੋਈ ਜਿਮ ਸੀ, ਨਾ ਕੋਈ ਥੈਰੇਪੀ ਸੀ, ਪਰ ਫੇਰ ਵੀ ਮਾਨਸਿਕ ਤੌਰ ਤੇ ਬਹੁਤ ਮਜ਼ਬੂਤ ਹੁੰਦੇ ਸੀ। ਕਿਉਂ? ਕਿਉਂਕਿ ਉਹ ਆਪਣੇ ਦਿਲ ਦਾ ਬੋਝ ਆਪਣੇ ਤੱਕ ਨਹੀਂ ਰੱਖਦੇ ਸੀ। ਪਰਿਵਾਰ ਵੱਡੇ ਹੁੰਦੇ ਸੀ ਤੇ ਉਹ ਹਰ ਰੋਜ਼ ਇਕੱਠੇ ਬੈਠਦੇ ਸੀ, ਖੁੱਲ੍ਹ ਕੇ ਗੱਲਾਂ ਕਰ ਲੈਂਦੇ ਸੀ, ਹੱਸਦੇ ਸੀ, ਖੇਡਦੇ ਸੀ, ਰੋਂਦੇ ਸੀ ਤੇ ਆਪਣੇ ਮਨ ਦਾ ਬੋਝ ਹਲਕਾ ਕਰ ਲੈਂਦੇ ਸੀ। ਪਰ ਅੱਜ ਘਰ ਵੱਡੇ ਐ, ਟੀਵੀ ਸਮਾਰਟ ਹੈ, ਫੋਨ ਸਮਾਰਟ ਹੈ, ਫੂਡ ਫਾਸਟ ਹੈ, ਪਰ ਮਨ ਹੌਲੀ ਹੌਲੀ ਟੁੱਟਦਾ ਜਾ ਰਿਹਾ। ਅੱਜ ਸਵੇਰੇ ਬੰਦਾ ਅਲਾਰਮ ਨਾਲ ਨਹੀਂ, ਸਟ੍ਰੈਸ ਨਾਲ ਉੱਠਦਾ। ਕਿਉਂ? ਕਿਉਂਕਿ ਰਾਤ ਨੂੰ ਉਹਨੂੰ ਸੋਚਾਂ ਸੌਣ ਹੀ ਨਹੀਂ ਦਿੰਦੀਆਂ। ਤੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਪਰ ਅਸਲ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਟਾਈਮ ਦੇਣਾ ਨਹੀਂ ਆਉਂਦਾ। ਅਸੀਂ ਹੌਲੀ ਹੌਲੀ ਆਪਣੀ ਜ਼ਿੰਦਗੀ ਦੀ ਸਹਿਜਤਾ ਗੁਆ ਰਹੇ ਹਾਂ। ਤਾਂ ਦੋਸਤੋ, ਹੁਣ ਆਪਾਂ ਗੱਲ ਕਰੀਏ ਕਿ ਕਿਵੇਂ ਅਸੀਂ ਆਪਣੀ mental health ਦਾ ਧਿਆਨ ਰੱਖੀਏ ਤੇ ਆਪਣੀ ਜ਼ਿੰਦਗੀ ਦੇ ਹਰੇਕ ਦਿਨ ਦਾ ਆਨੰਦ ਮਾਣੀਏ।
ਤੇ ਇਹ ਮੇਰੀਆਂ ਗੱਲਾਂ ਨੂੰ ਤੁਸੀਂ ਬੜੇ ਧਿਆਨ ਨਾਲ ਸੁਣਨਾ ਹੈ ਤੇ ਸਿਰਫ ਸੁਣਨਾ ਹੀ ਨਹੀਂ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਵੇਖਿਓ, ਤੁਹਾਨੂੰ ਸੱਚੀਓ ਰਿਜ਼ਲਟ ਮਿਲੂਗਾ। ਤਾਂ ਦੋਸਤੋ, ਜੇ ਤੁਸੀਂ ਇਹ ਮੇਰੀ ਇਸ ਵੀਡੀਓ ਤੇ ਆਏ ਹੋ ਤੇ ਹੁਣ ਤੱਕ ਤੁਸੀਂ ਵੀਡੀਓ ਵੇਖ ਰਹੇ ਹੋ, ਤਾਂ ਮਤਲਬ ਤੁਸੀਂ mental health ਨੂੰ ਲੈ ਕੇ ਅਵੇਅਰ ਹੋ। ਤੇ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਬੰਦਾ ਆਪਣੀ mental health ਨੂੰ ਲੈ ਕੇ ਅਵੇਅਰ ਹੀ ਨਹੀਂ ਹੁੰਦਾ, ਤੇ ਸਿਰਫ ਇੰਨੀ ਕੁ ਗੱਲ ਨੂੰ ਮੰਨ ਲੈਣਾ ਕਿ ਮੇਰੀ mental health ਠੀਕ ਨਹੀਂ ਹੈਗੀ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਜੇ ਅਸੀਂ ਇਸ ਗੱਲ ਨੂੰ ਡਿਨਾਈ ਕਰਾਂਗੇ ਤਾਂ ਅਸੀਂ ਇਹਦਾ ਕੋਈ ਹੱਲ ਵੀ ਨਹੀਂ ਲੱਭ ਸਕਦੇ। ਦੂਜੀ ਗੱਲ, ਹੈਲਦੀ ਖਾਣਾ। ਕਹਿੰਦੇ ਨੇ ਜੈਸਾ ਅੰਨ ਵੈਸਾ ਮਨ। ਜਿਵੇਂ ਦਾ ਅਸੀਂ ਖਾਣਾ ਖਾਵਾਂਗੇ, ਉਵੇਂ ਦਾ ਹੀ ਸਾਡੇ ਸਰੀਰ ਨੇ ਤੇ ਸਾਡੇ ਮਨ ਨੇ ਕੰਮ ਕਰਨਾ ਹੈ। ਤਾਂ ਹਲਕਾ ਤੇ ਸਾਦਾ ਖਾਣਾ ਖਾਓ, ਕਿਉਂਕਿ ਜੇ ਅਸੀਂ ਹੈਲਦੀ ਖਾਣਾ ਖਾਵਾਂਗੇ ਤਾਂ ਸਾਡੇ ਸਰੀਰ ਨੂੰ ਸਾਰੇ ਤੱਤ ਮਿਲਣਗੇ ਤੇ ਸਾਡੇ ਬ੍ਰੇਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਹਾਰਮੋਨਸ ਦਾ ਲੈਵਲ ਅਪ ਡਾਊਨ ਨਹੀਂ ਹੋਊਗਾ। ਵੱਧ ਤੋਂ ਵੱਧ ਪਾਣੀ ਪੀਓ, ਕਿਉਂਕਿ ਪਾਣੀ ਮਾਈਂਡ ਤੇ ਬਾਡੀ ਦੋਨਾਂ ਨੂੰ ਐਕਟਿਵ ਰੱਖਦਾ ਹੈ। ਤੀਜੀ ਗੱਲ, ਆਪਣੇ ਸਰੀਰ ਨੂੰ ਥੋੜਾ ਜਿਹਾ ਹਿਲਜੁਲ ਤੇ ਲਾਓ। ਸਾਰਾ ਦਿਨ ਆਪਣੇ ਦਿਮਾਗ ਤੋਂ ਕੰਮ ਲੈਣ ਦੀ ਥਾਂ ਥੋੜਾ ਜਿਹਾ ਆਪਣੇ ਸਰੀਰ ਤੋਂ ਕੰਮ ਲੈਣਾ ਸਿੱਖੋ, ਥੋੜਾ ਜਿਹਾ ਆਪਣੇ ਹੱਥ ਪੈਰ ਚਲਾਉਣੇ ਸਿੱਖੋ। ਤੇ ਜਿੰਨਾ ਅਸੀਂ ਫਿਜ਼ੀਕਲ ਤੌਰ ਤੇ ਐਕਟਿਵ ਹੁੰਨੇ ਆ, ਉਨੇ ਹੀ ਸਾਡੇ ਬ੍ਰੇਨ ਦੇ ਵਿੱਚ ਹੈਪੀ ਹਾਰਮੋਨਸ, ਐਂਡੋਰਫਿਨਸ ਰਿਲੀਜ਼ ਹੁੰਦੇ ਨੇ। ਤੇ ਤੁਸੀਂ ਆਪ ਹੀ ਦੇਖ ਲਿਓ ਵੀ ਜਦੋਂ ਅਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰ ਰਹੇ ਹੁੰਨੇ ਆ, ਕੋਈ ਐਕਸਰਸਾਈਜ਼ ਕਰ ਰਹੇ ਹੁੰਨੇ ਆ, ਤਾਂ ਸਾਡੇ ਮਨ ਦੇ ਵਿੱਚ ਖਿਆਲਾਂ ਦੇ ਘੋੜੇ ਨਹੀਂ ਭੱਜਦੇ, ਤੇ ਇਹ ਉਦੋਂ ਹੀ ਭੱਜਦੇ ਆ ਜਦੋਂ ਅਸੀਂ ਬੈਠ ਜਾਂਦੇ ਆ। ਤਾਂ ਮੇਰੀ ਇੱਕ ਗੱਲ ਯਾਦ ਰੱਖਿਓ, ਜਦੋਂ ਸਰੀਰ ਚੱਲਦਾ ਹੋਊਗਾ ਤਾਂ ਮਨ ਟਿਕਾਊ ਦੇ ਵਿੱਚ ਹੋਊਗਾ, ਤੇ ਜਦੋਂ ਸਰੀਰ ਟਿਕਾਊ ਦੇ ਵਿੱਚ ਹੋਊਗਾ ਫਿਰ ਮਨ ਦੇ ਵਿੱਚ ਖਿਆਲਾਂ ਦੇ ਕਿਲੇ ਜ਼ਰੂਰ ਉਸਰਨਗੇ। ਚੌਥੀ ਗੱਲ, ਗੱਲਾਂ ਕਰਨੀਆਂ ਸਿੱਖੋ। ਆਪਣੇ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ, ਆਪਣੇ ਭੈਣ ਨਾਲ, ਭਰਾ ਨਾਲ, ਆਪਣੇ ਪਾਰਟਨਰ ਨਾਲ, ਆਪਣੇ ਮਾਪਿਓ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਕਿਸੇ ਦੋਸਤ ਨਾਲ, ਕਿਸੇ ਵੀ ਐਸੇ ਪਰਸਨ ਦੇ ਨਾਲ ਜਿਹਦੇ ਤੇ ਤੁਸੀਂ ਵਿਸ਼ਵਾਸ ਕਰਦੇ ਹੋ। ਤੇ ਜੇ ਕੋਈ ਵੀ ਨਹੀਂ ਤਾਂ ਕਿਸੇ ਸਾਈਕੈਟਰਿਸਟ ਦੀ ਹੈਲਪ ਲੈ ਸਕਦੇ ਹੋ, ਕਿਉਂਕਿ ਜੇ ਅੱਜ ਤੁਸੀਂ ਹੈਲਪ ਲੈਣ ਦੇ ਵਿੱਚ ਸ਼ਰਮ ਮਹਿਸੂਸ ਕਰੋਗੇ ਤਾਂ ਕੱਲ ਨੂੰ ਤੁਹਾਨੂੰ ਹੋਰ ਨੁਕਸਾਨ ਭੁਗਤਣਾ ਪਊਗਾ। ਤਾਂ ਖੁੱਲ੍ਹ ਕੇ ਆਪਣੇ ਮਨ ਦੀਆਂ, ਆਪਣੇ ਦਿਲ ਦੀਆਂ ਗੱਲਾਂ ਕਰੋ ਤੇ ਤੁਸੀਂ ਦੇਖੋਗੇ ਕਿ ਗੱਲਾਂ ਕਰਨ ਦੇ ਨਾਲ ਹੀ ਤੁਸੀਂ ਆਪਣੇ ਆਪ ਨੂੰ ਕਿੰਨਾ ਹਲਕਾ ਮਹਿਸੂਸ ਕਰਦੇ ਹੋ। ਤਾਂ ਦੋਸਤੋ, ਯਾਦ ਰੱਖਿਓ, ਜਿਹੜੀਆਂ ਗੱਲਾਂ ਮਨ ਦੇ ਵਿੱਚ ਰਹਿ ਜਾਂਦੀਆਂ ਨੇ ਉਹੀ ਅੱਗੇ ਚੱਲ ਕੇ ਬਿਮਾਰੀਆਂ ਬਣਦੀਆਂ ਨੇ। ਪੰਜਵੀਂ ਗੱਲ, ਨੀਂਦ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਰਾਤ ਨੂੰ ਫੋਨ ਚੱਕ ਲੈਂਦੇ ਹਾਂ ਤੇ ਫਿਰ ਸਕਰੋਲ ਕਰਦੇ ਕਰਦੇ ਸੋਚਦੇ ਹਾਂ ਕਿ ਕੋਈ ਗੱਲ ਨਹੀਂ, ਨੀਂਦ ਤਾਂ ਬਾਅਦ ਚ ਲੈ ਲਾਂਗੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਨੀਂਦ ਗਈ ਤਾਂ ਮਨ ਗਿਆ, ਤੇ ਜੇ ਮਨ ਗਿਆ ਫਿਰ ਤਨ ਵੀ ਗਿਆ। ਤੇ ਜਦੋਂ ਅਸੀਂ ਸੌਂਦੇ ਹਾਂ ਤਾਂ ਸਾਡਾ ਦਿਮਾਗ ਸਾਰੇ ਦਿਨ ਦੀਆਂ ਫਾਲਤੂ ਸੋਚਾਂ ਨੂੰ ਡਿਲੀਟ ਕਰਦਾ ਹੈ, ਫਾਲਤੂ ਮੈਮਰੀ ਸਾਫ਼ ਹੁੰਦੀਆਂ ਨੇ, ਸਾਡੇ ਹਾਰਮੋਨਸ ਬੈਲੈਂਸ ਹੁੰਦੇ ਨੇ, ਜ਼ਖਮ ਭਰਦੇ ਆ ਬੰਦੇ ਦੇ ਅੰਦਰੋਂ। ਤੇ ਜਿਹੜਾ ਬੰਦਾ ਸਿਰਫ 5-6 ਘੰਟੇ ਦੀ ਨੀਂਦ ਲੈਂਦਾ ਤਾਂ ਉਹਦਾ ਦਿਮਾਗ ਇਮੋਸ਼ਨਲ ਬਣ ਜਾਂਦਾ ਤੇ ਫਿਰ ਛੋਟੀ-ਛੋਟੀ ਗੱਲ ਤੇ ਗੁੱਸਾ ਆਉਂਦਾ, ਚਿੜਚਿੜਾਪਣ, ਬਿਨਾਂ ਗੱਲੋਂ ਰੋਣ ਨੂੰ ਦਿਲ ਕਰਦਾ ਤੇ ਸਟ੍ਰੈਸ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਘਟ ਜਾਂਦੀ ਹੈ। ਤੇ ਸੌਣ ਤੋਂ ਪਹਿਲਾਂ ਫੋਨ ਯੂਜ਼ ਕਰਨਾ 50% ਤੱਕ ਸਾਡੀ ਨੀਂਦ ਨੂੰ ਘੱਟ ਕਰਦਾ। ਤਾਂ ਦੋਸਤੋ, ਕਦੇ ਵੀ ਆਪਣੀ ਨੀਂਦ ਦੇ ਨਾਲ ਸਮਝੌਤਾ ਨਹੀਂ ਕਰਨਾ। ਘੱਟੋ ਘੱਟ 8 ਤੋਂ 9 ਘੰਟੇ ਦੀ ਨੀਂਦ ਬਹੁਤ ਜ਼ਰੂਰੀ ਹੈ। ਰਾਤ ਨੂੰ ਜਲਦੀ ਸੌਣ ਦੀ ਆਦਤ ਬਣਾਓ ਤੇ ਸਵੇਰੇ ਜਲਦੀ ਉੱਠਣ ਦੀ। ਤੇ ਹੁਣ ਸਭ ਤੋਂ ਆਖਰੀ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਪਰ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਅਸੀਂ ਇੰਨੇ ਕੁ ਗਵਾਚੇ ਹੋਏ ਆ ਕਿ ਸਾਡੇ ਕੋਲ ਇਹਦੇ ਲਈ ਟਾਈਮ ਹੀ ਨਹੀਂ ਹੈਗਾ। ਉਹ ਆ ਸਾਡੇ ਆਪਣੇ ਸ਼ੌਂਕ। ਕੋਈ ਲਿਖਦਾ ਸੀ, ਕੋਈ ਗਾਉਂਦਾ ਸੀ, ਕੋਈ ਨੱਚਦਾ ਸੀ, ਕੋਈ ਕਬੱਡੀ ਖੇਡਦਾ ਸੀ, ਕਿਸੇ ਦੀ ਡਰਾਇੰਗ ਵਧੀਆ ਸੀ। ਤੇ ਫੇਰ ਆ ਗਈਆਂ ਸਾਡੀਆਂ ਜ਼ਿੰਮੇਵਾਰੀਆਂ ਤੇ ਫਿਰ ਲੋਕ ਕੀ ਕਹਿਣਗੇ, ਤੇ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਇਹਨਾਂ ਚੀਜ਼ਾਂ ਵਾਸਤੇ ਟਾਈਮ ਹੀ ਨਹੀਂ ਹੈਗਾ। ਪਰ ਸਾਡੇ ਕੋਲ ਫੋਨ ਚਲਾਉਣ ਦਾ ਟਾਈਮ ਹੈਗਾ, ਸਾਡੇ ਕੋਲ ਫਾਲਤੂ ਦੀ ਟੈਨਸ਼ਨ ਲੈਣ ਦਾ ਟਾਈਮ ਹੈਗਾ, ਪਰ ਆਪਣੇ ਸ਼ੌਂਕ ਪੂਰੇ ਕਰਨ ਦਾ ਟਾਈਮ ਨਹੀਂ ਹੈਗਾ। ਪਰ ਸੱਚ ਜਾਣਿਓ, ਜਦੋਂ ਬੰਦੇ ਦੇ ਸ਼ੌਂਕ ਮਰਦੇ ਨੇ ਤਾਂ ਹਰੇਕ ਕੰਮ ਬੋਝ ਲੱਗਣ ਲੱਗ ਜਾਂਦਾ। Loss of interest is equals to depression ਦਾ ਪਹਿਲਾ ਸਿਗਨਲ। ਤਾਂ ਜਿਹੜਾ ਬੰਦਾ ਆਪਣੇ ਸ਼ੌਂਕ ਮਾਰ ਲੈਂਦਾ, ਉਹ ਹੌਲੀ-ਹੌਲੀ ਆਪਣੇ ਆਪ ਨੂੰ ਮਾਰਨਾ ਸ਼ੁਰੂ ਕਰ ਦਿੰਦਾ। ਤਾਂ ਦੋਸਤੋ, ਜੇ ਤੁਹਾਡਾ ਮਨ ਇੰਨਾ ਅੱਕ ਚੁੱਕਿਆ ਹੈ, ਇੰਨਾ ਥੱਕ ਚੁੱਕਿਆ, ਤਾਂ ਤੁਹਾਨੂੰ ਕਿਸੇ ਦਵਾਈ ਦੀ ਨਹੀਂ, ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਕਿਉਂਕਿ ਮਨ ਦੇ ਰੋਗ ਕਿਸੇ ਦਵਾਈ ਨਾਲ ਠੀਕ ਨਹੀਂ ਹੁੰਦੇ, ਉਹ ਜ਼ਿੰਦਾ ਦਿਲੀ ਨਾਲ ਠੀਕ ਹੁੰਦੇ ਨੇ। ਤੇ ਜ਼ਿੰਦਗੀ ਬਹੁਤ ਛੋਟੀ ਹੈ, ਆਪਣੇ ਮਨ ਦੇ ਬੋਝ ਨੂੰ ਇੰਨਾ ਵੱਡਾ ਨਾ ਬਣਾਓ ਕਿ ਇਹ ਤੁਹਾਡੇ ਸਰੀਰ ਨੂੰ ਵੀ ਖਾਣ ਲੱਗ ਜੇ। ਤਾਂ ਆਪਣੇ ਆਪ ਨੂੰ ਵੀ ਇੰਪੋਰਟੈਂਸ ਦੇਣੀ ਸ਼ੁਰੂ ਕਰੋ, ਤੁਸੀਂ ਸੱਚੀਓ ਬਹੁਤ ਜ਼ਰੂਰੀ ਹੋ। ਤੇ ਯਾਦ ਰੱਖਿਓ, ਦੁਨੀਆ ਦਾ ਸਭ ਤੋਂ ਵੱਡਾ ਸੁੱਖ ਤੰਦਰੁਸਤ ਸਰੀਰ ਦਾ ਹੋਣਾ ਹੈ, ਤੇ ਜੇ ਸਰੀਰ ਤੰਦਰੁਸਤ ਹੋਊਗਾ ਫੇਰ ਹੀ ਮਨ ਟਿਕਾਣੇ ਵਿੱਚ ਹੋਊਗਾ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ, ਤੇ ਜੇ ਮੇਰੀ ਇਸ ਵੀਡੀਓ ਤੋਂ ਤੁਹਾਨੂੰ ਥੋੜੀ ਜਿਹੀ ਵੀ ਹੈਲਪ ਮਿਲੇ ਤਾਂ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰਿਓ ਜਿਨ੍ਹਾਂ ਨੂੰ ਇਹਦੀ ਲੋੜ ਹੈ।